ਚੰਡੀਗੜ੍ਹ ਪ੍ਰਸ਼ਾਸਨ ਨੇ ਲੈ ਲਿਆ ਵੱਡਾ ਫੈਸਲਾ। ਹੁਣ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਉੱਪਰ ਵੀ ਸਖਤ ਕਾਨੂੰਨ ਹੋਣਗੇ ਲਾਗੂ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਚੰਡੀਗੜ੍ਹ ਦੇ ਵਿੱਚ ਆਮ ਲੋਕਾਂ ਦੇ ਬਹੁਤ ਸਾਰੇ ਗਿਲੇ ਸ਼ਿਕਵੇ ਰਹਿੰਦੇ ਨੇ ਕਿ ਜਦੋਂ ਅਸੀਂ ਸੜਕ ਦੇ ਉੱਪਰ ਰੋਜ਼ਾਨਾ ਸਫ਼ਰ ਕਰਦੇ ਹਾਂ, ਕਿਸੇ ਨਾ ਕਿਸੇ ਰੋਡ ਦੇ ਉੱਪਰ ਜਾ ਕੇ ਜਾਂ ਚੌਂਕ ਤੇ ਜਾ ਕੇ ਜਦੋਂ ਅਚਾਨਕ ਕਿਸੇ ਨਿਯਮ ਦੀ ਉਲੰਘਣਾ ਹੋ ਜਾਂਦੀ ਹੈ, ਨਿਯਮ ਟੁੱਟ ਜਾਂਦਾ ਤੇ ਭਾਰੀ ਜੁਰਮਾਨਾ ਲੱਗ ਜਾਂਦਾ, ਮੋਟੇ-ਮੋਟੇ ਜੁਰਮਾਨੇ ਲੱਗਦੇ ਨੇ। ਪਰ ਲੋਕ ਇਸ ਦੇ ਉਲਟ ਇਹ ਵੀ ਗੱਲ ਕਹਿੰਦੇ ਨੇ ਕਿ ਜੇਕਰ ਕੋਈ ਪੁਲਿਸ ਮੁਲਾਜ਼ਮ ਖੁਦ ਇਹਨਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤਾਂ ਉਸ ਨੂੰ ਜਿਹੜਾ ਅਕਸਰ ਕੋਈ ਵੀ ਕਾਰਵਾਈ ਨਹੀਂ ਹੁੰਦੀ, ਉਸ ਨੂੰ ਇਸੇ ਤਰੀਕੇ ਛੱਡ ਦਿੱਤਾ ਜਾਂਦਾ। ਇਹ ਗੱਲ ਆਮ ਨਾਗਰਿਕਾਂ ਦੇ ਵਿੱਚ ਅਕਸਰ ਚੱਲਦੀ ਆ, ਉਹ ਭਾਵਨਾਵਾਂ ਦੇ ਵਿੱਚ ਆਪਣੀਆਂ ਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ ਜੱਗ ਜ਼ਾਹਰ ਕਰਦੇ ਨੇ। ਤਾਂ ਹੁਣ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ। ਫੈਸਲੇ ਅਨੁਸਾਰ ਜੇਕਰ ਕੋਈ ਵੀ ਪੁਲਿਸ ਅਧਿਕਾਰੀ ਟ੍ਰੈਫਿਕ ਨਿਯਮ ਤੋੜਦਾ ਪਾਇਆ ਗਿਆ ਤੇ ਉਸ ਦੇ ਉੱਪਰ ਆਮ ਨਾਗਰਿਕ ਦੇ ਨਾਲੋਂ ਦੁੱਗਣਾ ਜੁਰਮਾਨਾ ਲੱਗੇਗਾ। ਯਾਨੀ ਕਿ ਜੇਕਰ ਕੋਈ ਪੁਲਿਸ ਮੁਲਾਜ਼ਮ ਵਰਦੀ ਦੇ ਵਿੱਚ ਹੁੰਦਾ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ, ਇੱਕ ਤਾਂ ਉਹਦੇ ਉੱਪਰ ਵਿਭਾਗੀ ਕਾਰਵਾਈ ਹੋਵੇਗੀ ਤੇ ਨਾਲ ਦੀ ਨਾਲ ਉਸ ਨੂੰ ਜਿਹੜਾ ਜੁਰਮਾਨਾ, ਯਾਨੀ ਕਿ ਜੇ ਆਮ ਨਾਗਰਿਕ ਨੂੰ 1000 ਰੁਪਏ ਲੱਗਦਾ ਤਾਂ ਉਸ ਨੂੰ ਜਿਹੜਾ 2000 ਰੁਪਏ ਲੱਗੇਗਾ, ਯਾਨੀ ਕਿ ਦੁੱਗਣਾ ਜੁਰਮਾਨਾ ਲੱਗੇਗਾ। ਤੇ ਇਸੇ ਦੇ ਨਾਲ ਜਿਹੜੀ ਇਹ ਕਾਰਵਾਈ ਹੋਵੇਗੀ ਉਸ ਦੇ ਉੱਪਰ ਪ੍ਰਸ਼ਾਸਨਿਕ ਕਾਰਵਾਈ ਕੀਤੀ ਜਾਵੇਗੀ, ਵਿਭਾਗੀ ਕਾਰਵਾਈ ਕੀਤੀ ਜਾਵੇਗੀ, ਉਸ ਨੂੰ ਜੁਰਮਾਨਾ ਲੱਗੇਗਾ, ਉਸ ਦੇ ਸਰਵਿਸ ਰਿਕਾਰਡ ਦੇ ਉੱਪਰ ਵੀ ਅਸਰ ਪਾ ਸਕਦੀ ਹੈ। ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੇ ਇਸ ਨਵੇਂ ਨਿਯਮ ਨੂੰ ਜਿਹੜਾ ਜਲਦੀ ਅਮਲ ਦੇ ਵਿੱਚ ਲਿਆਉਣ ਦੇ ਵੀ ਜਿਹੜੀ ਘੋਸ਼ਣਾ ਕੀਤੀ ਆ, ਐਲਾਨ ਕੀਤਾ। ਕਾਨੂੰਨ ਸਭ ਦੇ ਲਈ ਇੱਕ ਸਮਾਨ ਹੈ, ਇਹ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਬਹੁਤ ਵਾਰ ਇਹ ਦੇਖਣ ਨੂੰ ਮਿਲਦਾ ਸੀ ਕਿ ਚੰਡੀਗੜ੍ਹ ਪੁਲਿਸ ਦੇ ਵਿੱਚ ਜਾਂ ਫਿਰ ਕੋਈ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਹੁੰਦਾ ਸੀ, ਉਹ ਅਕਸਰ ਨਿਯਮਾਂ ਦੀ ਉਲੰਘਣਾ ਕਰਦੇ ਸੀ। ਬਹੁਤ ਸਾਰੇ ਨਾਗਰਿਕ, ਆਮ ਨਾਗਰਿਕ ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਨ ਆ, ਉੱਚ ਅਧਿਕਾਰੀਆਂ ਨੂੰ ਫੋਟੋਜ਼ ਕਲਿੱਕ ਕਰਕੇ ਭੇਜਦੇ ਸੀ ਕਿ ਜਿਸ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਸੀ ਕਿਸੇ ਨੇ ਕਈ ਵਾਰ ਹੈਲਮਟ ਨਹੀਂ ਪਾਇਆ ਹੁੰਦਾ, ਜਾਂ ਫਿਰ ਉਸ ਦੇ ਨੰਬਰ ਪਲੇਟ ਨਹੀਂ ਹੁੰਦੀ, ਜਾਂ ਫਿਰ ਉਸ ਦੀ ਨੰਬਰ ਪਲੇਟ ਤੋਂ ਕੁਝ ਵੈਰੀਫਿਕੇਸ਼ਨ ਮੋਟੀ ਜਿਹੀ ਕਰਦੇ ਸੀ ਕਿ ਉਸ ਦਾ ਇੰਸ਼ੋਰੈਂਸ ਨਹੀਂ ਹੈਗਾ, ਪੋਲਿਊਸ਼ਨ ਨਹੀਂ, ਜਾਂ ਫਿਰ ਕੋਈ ਰੈੱਡ ਬੱਤੀ ਕ੍ਰਾਸ ਕਰਦੇ ਸੀ। ਅਜਿਹੀਆਂ ਜਿਹੜੀਆਂ ਕੁਝ ਫੀਡਬੈਕ ਨੇ ਜਦੋਂ ਆਮ ਪਬਲਿਕ ਦੇ ਵੱਲੋਂ ਉੱਪਰ ਜਾਂਦੀਆਂ ਨੇ ਤਾਂ ਇਸ ਦੇ ਉੱਪਰ ਸਾਰਾ ਜਾਂਚ ਪੜਤਾਲ ਕੀਤੀ ਜਾਂਦੀ ਹੈ। ਵਿਚਾਰ ਕਰਕੇ ਹੁਣ ਨਵਾਂ ਫੈਸਲਾ ਕੀਤਾ ਗਿਆ ਕਿ ਜੇਕਰ ਹੁਣ ਕੋਈ ਚੰਡੀਗੜ੍ਹ ਪੁਲਿਸ ਦਾ ਮੁਲਾਜ਼ਮ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ, ਹਾਲਾਂਕਿ ਪਹਿਲਾਂ ਇਹ ਹੁੰਦਾ ਸੀ ਕਿ ਕਿਹਾ ਜਾਂਦਾ ਸੀ ਕਿ ਆਮ ਨਾਗਰਿਕ ਸ਼ਿਕਾਇਤਾਂ ਕਰਦੇ ਸੀ ਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਛੱਡ ਦਿੱਤਾ ਜਾਂਦਾ ਸੀ, ਸਾਨੂੰ ਜਿਹੜੇ ਮੋਟੇ-ਮੋਟੇ ਜੁਰਮਾਨੇ ਮਿਲਦੇ ਨੇ, ਇੱਥੋਂ ਤੱਕ ਕਿ ਆਮ ਨਾਗਰਿਕ ਤਾਂ ਚੰਡੀਗੜ੍ਹ ਨੂੰ ਚਲਾਨਗੜ੍ਹ ਦਾ ਨਾਮ ਵੀ ਦਿੰਦੇ ਨੇ। ਤੇ ਇਸੇ ਦੇ ਵਿਚਾਲੇ ਹੁਣ ਇਹ ਗੱਲ ਕਹੀ ਗਈ ਕਿ ਜੇਕਰ ਕੋਈ ਟ੍ਰੈਫਿਕ ਪੁਲਿਸ ਮੁਲਾਜ਼ਮ ਵਰਦੀ ਦੇ ਵਿੱਚ ਟ੍ਰੈਫਿਕ ਨਿਯਮ ਦੀ ਉਲੰਘਣਾ ਕਰੇਗਾ, ਕਿਸੇ ਸਾਧਨ ਦੇ ਨਾਲ ਰੈੱਡ ਬੱਤੀ ਆ ਜਿਹੜੀ ਜੰਪ ਕਰੇਗਾ ਜਾਂ ਉਸਦੇ ਕਾਗਜ਼ਾਤ ਨਹੀਂ ਪੂਰੇ ਹੋਣਗੇ ਤਾਂ ਉਸਦੇ ਉੱਪਰ ਦੁੱਗਣਾ ਜੁਰਮਾਨਾ ਲੱਗੇਗਾ। ਤੇ ਨਾਲ ਦੀ ਨਾਲ ਇਹ ਵੀ ਗੱਲ ਆ ਕਿ ਜੇਕਰ ਉਹ ਵਰਦੀ ਦੇ ਵਿੱਚ ਨਹੀਂ ਵੀ ਹੈਗਾ ਤਾਂ ਵੀ ਉਸੇ ਦੇ ਉੱਪਰ ਇਸੇ ਤਰੀਕੇ ਦਾ ਐਕਸ਼ਨ ਹੋਵੇਗਾ, ਕਾਰਵਾਈ ਹੋਵੇਗੀ, ਦੁੱਗਣਾ ਜਿਹੜਾ ਜੁਰਮਾਨਾ ਲੱਗੇਗਾ, ਵਿਭਾਗੀ ਕਾਰਵਾਈ ਹੋਵੇਗੀ ਤੇ ਨਾਲ ਦੀ ਨਾਲ ਇਹ ਵਿਭਾਗੀ ਕਾਰਵਾਈ ਉਸਦੇ ਸਰਵਿਸ ਰਿਕਾਰਡ ਦੇ ਵਿੱਚ ਵੀ ਦਰਜ ਕੀਤੀ ਜਾਵੇਗੀ। ਤਾਂ ਹੁਣ ਚੰਡੀਗੜ੍ਹ ਦੇ ਵਿੱਚ ਇਹ ਦੇਖਣ ਨੂੰ ਨਹੀਂ ਮਿਲੇਗਾ ਕਿ ਕੋਈ ਵੀ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ। ਤੇ ਨਾਲ ਕੁਝ ਦਿਨ ਪਹਿਲਾਂ ਜਿਹੜਾ ਇੱਕ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਇਹ ਵੀ ਲਿਆ ਗਿਆ ਸੀ ਕਿ ਭ੍ਰਿਸ਼ਟਾਚਾਰ ਦੇ ਵਾਧੇ ਮਾਮਲਿਆਂ ਨੂੰ ਕੰਟਰੋਲ ਕਰਨ ਨੂੰ ਲੈ ਕੇ ਸੀਸੀਟੀਵੀ ਕੈਮਰਿਆਂ ਦਾ ਜਿਹੜਾ ਐਕਸ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਚੰਡੀਗੜ੍ਹ ਪ੍ਰਸ਼ਾਸਨ ਦਾ ਇਹ ਫੈਸਲਾ ਸੀ ਕਿ ਹੁਣ ਜਿੰਨੇ ਵੀ ਚਲਾਨ ਚੰਡੀਗੜ੍ਹ ਦੇ ਵਿੱਚ ਹੋਣਗੇ, ਉਹ ਸੀਸੀਟੀਵੀ ਕੈਮਰਿਆਂ ਦੇ ਥਰੂ ਹੋਣਗੇ। ਕੋਈ ਵੀ ਪੁਲਿਸ ਮੁਲਾਜ਼ਮ ਤੁਹਾਨੂੰ ਘੇਰ ਕੇ ਟ੍ਰੈਫਿਕ ਪੁਲਿਸ ਮੁਲਾਜ਼ਮ ਤੁਹਾਡਾ ਚਲਾਨ ਨਹੀਂ ਕਰੇਗਾ, ਤੁਹਾਡੇ ਜਿਹੜੇ ਕਾਗਜ਼ਾਤ ਚੈੱਕ ਨਹੀਂ ਕਰੇਗਾ। ਤਾਂ ਜੇ ਕੋਈ ਟ੍ਰੈਫਿਕ ਪੁਲਿਸ ਮੁਲਾਜ਼ਮ ਖੜੇਗਾ ਤਾਂ ਟ੍ਰੈਫਿਕ ਨੂੰ ਮੇਨਟੇਨ ਕਰਨ ਦੇ ਲਈ, ਜਾਮ ਜਿਹੜੇ ਨੇ ਉਹਨਾਂ ਨੂੰ ਖੁਲਵਾਉਣ ਦੇ ਲਈ ਆਪਣੀ ਜਿਹੜੀ ਡਿਊਟੀ ਆ ਉਹ ਕਰੇਗਾ, ਇਸ ਲਈ ਉਹ ਤਾਇਨਾਤ ਕੀਤਾ ਜਾਵੇਗਾ। ਜਾਣੀ ਕਿ ਇੱਕ ਤਾਂ ਫੈਸਲਾ ਕੁਝ ਦਿਨ ਪਹਿਲਾਂ ਇਹ ਸੁਣਾਇਆ ਗਿਆ ਸੀ ਤੇ ਹੁਣ ਟ੍ਰੈਫਿਕ ਪੁਲਿਸ ਨੂੰ ਲੈ ਕੇ ਇੱਕ ਵੱਡਾ ਫੈਸਲਾ ਸੁਣਾਇਆ ਗਿਆ ਕਿ ਜੇਕਰ ਕੋਈ ਨਿਯਮਾਂ ਦੀ ਉਲੰਘਣਾ ਕਰਦਾ, ਉਸ ਤੇ ਵਿਭਾਗੀ ਕਾਰਵਾਈ, ਦੁੱਗਣਾ ਜੁਰਮਾਨਾ ਲੱਗੇਗਾ।